ਅਰੋੜਾ ਜੀ, ਸਰਟੀਫਿਕੇਟ ਹਾਸਲ ਕੀਤਾ, ਕਿਵੇਂ ਦੇਖਦੇ ਹੋ? ਇਹ ਵੱਡੀ ਜਿੱਤ ਹੋਈ ਹੈ ਜੀ।
ਬੜੀ ਖੁਸ਼ੀ ਹੈ ਜੀ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ ਔਰ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਪੂਰੇ ਲੁਧਿਆਣੇ ਦਾ ਔਰ ਸਭ ਦਾ। ਹਾਂਜੀ, ਪੂਰੀ।
ਕੀ ਲੱਗਦਾ ਧਨਾਢ ਲੀਡਰ ਬੀਜੇਪੀ ਚ ਕਾਂਗਰਸ ਦੇ ਵੱਡੇ ਵੱਡੇ ਲੀਡਰ ਹਰਾਤੇ ਆ ਜੀ?
ਨਹੀਂ, ਚਲੋ ਠੀਕ ਹੈ, ਮੈਂ ਉਹ ਜਿੰਨੇ ਵੀ ਮੇਰੇ ਕੰਪੀਟੀਟਰ ਸੀ, ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ।
ਰਾਜ ਸਭਾ ਸੀਟ ਨੂੰ ਲੈ ਕੇ ਸਵਾਲ ਉੱਠਦੇ ਆ, ਹੁਣ ਰਾਜ ਸਭਾ ਸੀਟ ਤੇ ਕੌਣ ਬੈਠਣਗੇ ਜੀ?
ਨਹੀਂ ਜੀ, ਉਹ ਦੇ- ਉਹ ਦੇਖੋ ਪਾਰਟੀ ਦਾ ਫੈਸਲਾ ਹੈ, ਮੇਰਾ।
ਜੀ ਠੀਕ ਹੈ ਸਰ।
ਬਿਲਕੁਲ, ਆਮ ਆਦਮੀ ਪਾਰਟੀ ਦੇ ਤੇ ਜਿਹੜੇ ਕੈਂਡੀਡੇਟ ਜਿੱਤੇ ਨੇ ਅਮਨ ਸੰਜੀਵ ਅਰੋੜਾ ਜੀ, ਸਰਟੀਫਿਕੇਟ ਲੈਣ ਦੇ ਲਈ ਪਹੁੰਚੇ ਨੇ। ਸੋ Punjab ਪ੍ਰਧਾਨ ਅਮਨ ਅਰੋੜਾ ਜੀ ਵੀ ਨਾਲ ਨੇ, ਸੋ ਐਮਐਲਏ ਕੁਲਵੰਤ ਸਿੰਘ ਸਿੱਧੂ ਵੀ ਨਾਲ ਹੈ। ਸੋ ਸਮੂਹ ਵਰਕਰ ਜਿਹੜੇ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ ਤੇ ਖੁਸ਼ੀ ਦਾ ਮਾਹੌਲ ਹੈ।
ਪ੍ਰਧਾਨ ਜੀ, ਸਰਟੀਫਿਕੇਟ ਹਾਸਲ ਕਰ ਲਿਆ, ਵੱਡੀ ਜਿੱਤ ਹੋਈ ਆ, ਕਿਵੇਂ ਦੇਖਦੇ ਹੋ?
ਲੋਕਾਂ ਦਾ ਬਹੁਤ ਸ਼ੁਕਰਾਨਾ ਜਿਨ੍ਹਾਂ ਨੇ ਏਡਾ ਵੱਡਾ ਮਾਣ ਬਖਸ਼ਿਆ।
ਕੀ ਲੱਗਦਾ ਰਾਜ ਸਭਾ ਦੀ ਸੀਟ ਨੂੰ ਲੈ ਕੇ ਹੁਣ ਸਵਾਲ ਖੜੇ ਹੋ ਰਹੇ ਆ, ਕੌਣ ਬੈਠੇਗਾ ਜੀ?
ਚਲੋ ਸਵਾਲ ਕਰਨ, ਸਵਾਲ ਕਰੀ ਜਾਣ ਜੀ, ਇਹ ਤਾਂ ਪਾਰਟੀ ਦਾ ਫੈਸਲਾ ਹੁੰਦਾ, ਇਹ ਤਾਂ ਅਰਵਿੰਦ ਜੀ ਔਰ ਮਾਨ ਸਾਹਿਬ ਔਰ ਸਾਰੇ।
ਕੀ ਲੱਗਦਾ ਵੱਡੀਆਂ ਪਾਰਟੀਆਂ ਧਨਾਢ ਲੀਡਰ ਆਏ ਸੀਗੇ, ਹਾਰ ਦਾ ਸਾਹਮਣਾ ਦੇਖਣਾ ਪਿਆ ਬਾਕੀ ਪਾਰਟੀਆਂ ਨੂੰ?
ਜਦੋਂ ਹੰਕਾਰ ਕਰਨਗੇ ਉਹ ਔਰ ਲੋਕਾਂ ਨਾਲ ਸਹੀ ਵਿਵਹਾਰ ਨਹੀਂ ਕਰਨਗੇ, ਕੰਮ ਨਹੀਂ ਕਰਨਗੇ, ਤੇ ਆਹੀ ਹਾਲ ਹੋਣਾ ਜੋ ਉਹਨਾਂ ਦਾ ਹੋਇਆ ਹੋਣਾ।
ਸੋਮ ਸਾਹਿਬ, ਕੀ ਕਹਿਣਾ ਚਾਹੋਗੇ ਜੀ?
ਬਹੁਤ ਵੱਡੀ ਜਿੱਤ ਹੈ ਜੀ, ਹਿਸਟੋਰਿਕ ਗੁਜਰਾਤ ਔਰ Punjab ਦੀ ਜਿੱਤ ਹੈ ਜਿਹੜੀ ਉਹ ਨਵੇਂ ਸੂਰਜ ਦਾ ਉਦੇ ਹੋਇਆ।
ਅੱਛਾ, ਮੰਤਰੀ ਅਹੁਦਾ ਕਿਹੜਾ ਮਿਲੂਗਾ ਜੀ ਹੁਣ ਜਿਹੜਾ ਐਲਾਨ ਕੀਤਾ ਗਿਆ?
Punjab ਦੀ ਤੇ ਗੁਜਰਾਤ ਦੀ ਸਿਆਸਤ ਨੂੰ ਡਿਫਾਈਨ ਕਰਦੀ ਹੈ। ਸਤਾਈ ਚ ਸਰਕਾਰ ਬਣੂ ਆਮ ਆਦਮੀ ਪਾਰਟੀ।
ਚਲ ਆ ਸੋਨੀ।
ਬਹੁਤ ਬਹੁਤ ਧੰਨਵਾਦ ਹੈ ਜੀ ਲੁਧਿਆਣਾ ਵੈਸੇ ਸਾਰੇ ਵੋਟਰਸ ਦਾ, ਜਿਨ੍ਹਾਂ ਨੇ ਐਡਾ ਵੱਡਾ ਸਾਥ ਦਿੱਤਾ ਹੈ, ਔਰ ਮੈਂ ਸਮਝਦਾ ਕਿ ਜਿੰਨਾ ਵੱਡਾ ਉਹਨਾਂ ਨੇ ਸਾਥ ਦਿੱਤਾ ਹੈ, ਉਸ ਤੋਂ ਵੀ ਵੱਧ ਤਗੜੇ ਔਰ ਮਜ਼ਬੂਤ ਹੋ ਕੇ ਅ, ਉਹਨਾਂ ਦੀਆਂ ਉਮੀਦਾਂ ਦੇ ਉੱਪਰ ਅਸੀਂ ਖਰੇ ਉਤਰਾਂਗੇ।
ਮੇਰਾ ਭਰਾ ਪਾਊਗਾ, ਮੈਂ ਤੁਹਾਨੂੰ ਕਿਹਾ ਸੀ ਨਾ।
ਸਰ, ਅਰਵਿੰਦ ਕੇਜਰੀਵਾਲ ਜੀ ਅ, ਕਿਹਾ ਜਾ ਰਿਹਾ ਕਿ ਉਹ ਵੀ ਆਣਗੇ, ਤਾਂ ਇਸ ਤੋਂ ਇਲਾਵਾ ਰਾਜ ਸਭਾ ਦਾ ਵੀ ਜ਼ਿਕਰ ਹੋ ਰਿਹਾ ਤੇ ਕੈਬਨਿਟ ਮੰਤਰੀ ਦਾ ਵੀ ਜ਼ਿਕਰ ਹੋ ਰਿਹਾ।
ਨਹੀਂ, ਕੈਬਨਿਟ ਮੰਤਰੀ ਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮਾਨ ਸਾਹਿਬ ਖੁਦ ਹੀ ਅਨਾਉਂਸ ਕਰ ਗਏ ਸੀਗੇ, ਸੋ ਜੋ ਅਨਾਉਂਸ ਕਰ ਗਏ ਸੀਗੇ ਉਹ ਪੂਰਾ ਹੋਊਗਾ ਜੀ।
ਇੱਕ ਮਿੰਟ ਜੀ।